ਰੋਜ ਵੀ ਸੋਰਤ ਕਰ ਕੋ ਮੇਰੇ ਸੁਦਾਮਾ ਤੈਨ ਕੋ ਕਿਰਪਾਈ ਹੈ ਆਪਾ ਜਤੋ ਨਾਮ ਬੇਪਰਸ ਵਾਹਿਗੁਰੂ ੴ ਵਜ ਗੁਰੂ ਜੀ ਕੀ ਫਤਿਹ ਸ੍ਰੀ ਪਤਾਬਤੀ ਜੀ ਸਹਾਇ ਵਾਰੁ ਸ੍ਰੀ ਭਗਤ ਜੀ ਕੀ ਪਾਚਾਈ ਦਸਵੇਂ ਪ੍ਰਥਮ ਭਗਤਿ ਸਮਰਗਾਇ ਗੁਰੂ ਨਾਨਕ ਨੰਦਿਆ ਆਏ ਫੇਰ ਅੰਦਰ ਬੁੱਤੇ ਅਮਰ ਬਾਸ ਰਾਮਦਾਸ ਹੋਏ ਸਹਾਈ ਅਰਧਨਹਰ ਕੋ ਬੇਦਲਾਉ ਸਿਮਰਉ ਸਿਹੀ ਹਰਿ ਵਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਸਨੇਟੇ ਸਭ ਦੁੱਖ ਗਾਇ ਤੀਖ ਬਹਾਦਰ ਸਮਰਿਆਏ ਘਰ ਲਾਉ ਨਿਤਿਆ ਦੇਤਾਏ ਸੁਖ ਠਾਈ ਹੋਏ ਸਹਾਈ ਕਸਮੇ ਪਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਾਈਂ ਦਸਾਂ ਪਾਛਾਈਆਂ ਦੇ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਜ ਦੀ ਦਰਬਾਰ ਦਾ ਧਿਆਨ ਤਰਕੇ ਬੋਲੋ ਜੀ ਬਾਰੇ ਪਿਆਰੇਆ ਤੋਹ ਸਾਹਿਬ ਜੜਿਆ ਚਾਲਿਆ ਮੁਕਤਿਆਂ ਅਠੇ ਜਪਿਆ ਜਪਿਆ ਜਨਾ ਨਾਮ ਜਪਿਆ ਵਾਂਣਿ ਸ਼ਕੇਆ ਦੇਗ ਤਲਾਈ ਤੇਗਵਾਹੀ ਦੇ ਕੇ ਅਲ ਦੇਚ ਕੀਤਾ ਜਰਾ ਪਿਆਰੇ ਆਂਸ ਪਿਆਰਿਆਂ ਦੀ ਕਮਾਈ ਦਾ ਧਿਆਨ ਦੁਰ ਕੀ ਖਾਲਸਾ ਦੀ ਬੋਲੋ ਜੀ ਸੁਹਾਵੇ ਉਹ ਜੰਨਾ ਸਿੰਘਾ ਸਿੰਘਣਿਆ ਧਰਮ ਹੇਤ ਸੀਸ ਦਿੱਤੇ ਬੰਦ ਬੰਗ ਟਟਾਈ ਕੋਪਰਗਾਂ ਲੋਈਆਂ ਚਰਖੜੀਆਂ ਦੇ ਚੜਿਆਰਿਆਂ ਨਾਲ ਚੜਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਪਰਵਾਨੀਆਂ ਕਿੱਤੀਆਂ ਧਰਮ ਰਹੀ ਹਾਰਿਆ ਸਿੱਖੀ ਕੇਸਾਂ ਸੁਆਸਾ ਨਾਲ ਨਿਭਾਈ ਫੈਰਨੀ ਕਮਾਈ ਦਾ ਧਿਆਨ ਤੁਰ ਕੇ ਖਾਲਸਾ ਦੀ ਬੋਲੋ ਜੀ ਵਾਹਿਗੁਰੂ ਪੰਜਾਤ ਅਰਤ ਸਰਬੱਤ ਗੁਰਦੁਆਰਿਆਂ ਦਾ ਧਿਆਨ ਤੁਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿ ਦੂ श्री सी साहिब खालसे जी ਸਿਖੇ ਦਾਰ ਕੇ ਸਦਾਨ ਰਹਿਤ ਦਾਨ ਅਬੇਕ ਦਾਨ ਬਸਾਦਾਨ ਪ੍ਰੋਸਾਦਾਨ ਦਨ ਸਰਦਾਨ ਨਾਮਵਾਨੇ ਸ੍ਰੀ ਅਮਰਤ ਸਰ ਸਾਹਿਬ ਜੀ ਦੇ ਦਰਸ਼ਨ ਸਮਾਰ ਚੌਕੀਆ ਤੇ ਮੇਂ ਬੰਗੀ ਝੁੱਕ ਝੁਕ ਅਤਲ ਧਰਮ ਕਾ ਜੈਕਾਰ ਬੋਲੋ ਜੀ ਸਿਖਾ ਲਾ ਮਨ ਨੀਵਾ ਮਤ ਉੱਚੀ ਮਤ ਪਤ ਦਾ ਰੱਖ ਆਪਵਾਹੇ ਗੁਰੂ ਇਹ ਅਕਾਲ ਪੁਰਖ ਆਪਰੇ ਪੰਥ ਦੀ ਸਦਾ ਸੁਹਾਈ ਦਾ ਕਾਰਗਿਓ ਸ੍ਰੀ ਗਨਕਾਨ ਸਾਹਿਬ ਦੀ ਹੋਂਦ ਗੁਰਦੁਆਰਿਆਂ ਗੁਰਤਾ ਮਾਰੀ ਜਨਾ ਤੋਂ ਪੰਥ ਨੂੰ ਵਿਛੋੜਿਆ ਗਿਆ ਇੱਕੋਲੇ ਦਰਸ਼ਨ ਦੇਦਾ ਹਾਰੇ ਅਤੇ ਸੇਵਾ ਉਸੰਭਾਲਦਾ ਦਾਦਰ ਪ੍ਰੇਤਾਰੇ ਖਾਲਸਾ ਦੀ ਨਿਮਕਸ਼ੂ ਇਹ ਮਾਣਿਆ ਬੀਮਾਨ ਰਤਾਰਿਆਂ ਦੀ ਤਾਨ ਮੇਉਪਿਆਂ ਦੀ ਊਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜਿਆ ਸੱਚੇ ਪਾਤਸ਼ਾਹ ਜੀ ਆ ਚਾਰ ਪੈਰ ਰਹਿਣਾ ਆਪ ਜੀ ਦੇ ਭਾਰੇ ਅੰਦਰ ਬਤੀਤ ਹੋਈ ਚਾਰ ਪੈਰ ਦਿਹਾੜਾ ਆਪਣੇ ਭਾਰੇ ਅੰਦਰ ਬਤੀਤ ਕਰਾਉਣਾ ਅਮਰ ਸੇਧ ਤਨ ਤਨ ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੀ ਵਿਖੇ ਪਾਰੰਦਰਬਾਰ ਅੰਦਰ ਸਤਿਗੁਰੂ ਜੀ ਆਰ ਦੀ ਦੇ ਸੋਹਣੇ ਸਿੰਘਾਸਣ ਤਿਆਰ ਕੀਤੇ ਗਏ ਹਨ ਕਿਰਪਾ ਕਰੋ ਸਿੰਘਾਸਣਾਂ ਦੇ ਪ੍ਰਕਾਸ਼ ਮਨੋਕਰ ਕੇ ਖੁੱਲੇ ਦਰਸ਼ਨ ਦੇ ਦਾਰ ਪਾਵਨ ਪਰਮਾਨੰਭੁ ਕੀ ਸੰਗਤਾਂ ਨੂੰ ਕਿਰਤਾਰਤ ਗੁਰੂ ਦਰਤੇ ਆਈ ਸੰਗਤ ਦੇ ਦਰਹਾਜਰੀ ਪਹਿਲੂ ਪਰ ਪੇਟਾ ਵਾਹੇ ਸੇਵਾ ਦਾ ਦਰ ਪ੍ਰਵਾਨ ਕਰਨੀ ਆ ਦਰਉ ਘਰਉ ਸਿੱਖੀ ਸੇਧ ਕਰ ਪ੍ਰਸਾਦ ਨਾਨਦਾਨ ਬਖਸ਼ਣਾ ਸ਼ਬ ਪਾਲਨ ਵਾ ਉਰੀਆ ਕਰਨੀ ਆ ਸਰਬਤ ਦੇ ਕਾਰਜ ਰਾਸ ਕਰਨੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਸੋ ਕਸਰੋਸ ਤਾਨਾ ਦੇ ਮਰਗਾਸ ਤਾਨਾ ਦੇ ਲੇਡਾਂ ਵੀ ਅੱਗੇ ਆਵਛੂ ਰਸਤੇ ਤੂ ਆਂਗ ਸੰਗ ਸਹਾਈ ਹੋਰਾ ਸੈ ਇਤਿਆਰੇ ਮੇਲ ਜਨਾ ਮਨਿਆ ਤੀ ਦਾ ਨਾਮ ਕਿਤੇ ਆਵੇ ਨਾਨਕ ਨਾਮ ਚੜਦੀ ਕਲਾ ਤੇਰੇ ਬਾਣੇ ਸਵਾਤ ਦਾ ਭਲਾ

ਸੁਦਾਈ ਜਿਹਨ ਕਰ ਪ੍ਰੇਸ਼ਿਆ ਜੱਗਿਆ ਇਨ ਮੇਂ ਤੇਰੀ ਜਦ ਕ ਨਿਹਾਲਿਆ ਅਸ ਛੋਟੂ ਚੱਲੇ ਆ ਲੈ ਕੇ ਕਹਤਾ ਦਸ ਪੈਰਾ ਦਸ ਜਨਾਂ ਨਾਲ ਲਈ ਕਾਰੀਂ ਦਰ ਹਾਜ਼ਰ ਕਰਤਾ ਸੁਣੇ ਜੀ ਚਾਹ